ਨਾ ਆਓ ਕੈਨੇਡਾ। ਜਿਨ੍ਹਾਂ ਨੇ ਪਿੰਡ ਕਦੇ ਡੱਕਾ ਤੋੜ ਕੇ ਨਹੀਂ ਦੇਖਿਆ, ਜਿਹੜੀ ਰੋਟੀ ਆ ਜਿਨ੍ਹਾਂ ਦੀ ਬਿਸਤਰੇ ਤੇ ਆਉਂਦੀ ਸੀਗੀ, ਤਾਂ ਉਹਨਾਂ ਲੋਕਾਂ ਨੂੰ ਕੈਨੇਡਾ ਆਉਣ ਦਾ ਨਹੀਂ ਫਾਇਦਾ, ਕਿਉਂਕਿ ਇੱਥੇ ਸਾਰਾ ਕੁਛ ਹੈ ਜਿਹੜਾ ਆਪ ਕਰਨਾ ਪੈਂਦਾ। ਸਵੇਰ ਪੰਜ ਵਜੇ ਉੱਠ ਕੇ ਆ ਜਿਹੜਾ ਕੰਮ ਤੇ ਜਾਣਾ ਪੈਂਦਾ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਇੱਕ ਪਾਸੇ ਨੂੰ ਸਫ਼ਰ ਕਰਨਾ ਪੈਂਦਾ। ਤਾਂ ਜਿਹੜੇ ਲੋਕ ਇਹ ਚੀਜ਼ਾਂ ਨਹੀਂ ਕਰ ਸਕਦੇ, ਤਾਂ ਉਹਨਾਂ ਨੂੰ ਇੰਡੀਆ ਪੰਜਾਬ ਵਿੱਚ ਹੀ ਰਹਿਣ 'ਚ ਭਲਾਈ ਆ। ਆਪਣੇ ਘਰਦਿਆਂ ਦੇ ਆਪਦੇ ਪੈਸੇ ਨਾ ਖਰਾਬ ਕਰੋ, ਤਾਂ ਇਹੀ ਚੰਗਾ। ਤੁਸੀਂ ਕੀ ਆ, ਆਪਦਾ ਪੰਜਾਬ 'ਚ ਰਹਿ ਕੇ ਕੋਈ ਵਧੀਆ ਕੰਮ ਕਰੋ। ਜਿਹੜੇ ਬੰਦੇ ਨਹੀਂ ਇਹ ਚੀਜ਼ਾਂ ਕਰ ਸਕਦੇ, ਮਿਹਨਤ ਨਹੀਂ ਕਰ ਸਕਦੇ, ਉਹਨਾਂ ਨੂੰ ਪੰਜਾਬ 'ਚ ਰਹਿਣਾ ਹੀ ਸਭ ਤੋਂ ਵਧੀਆ, ਕਿਉਂਕਿ ਤੁਸੀਂ ਇੱਕ ਵਾਰੀ ਕੈਨੇਡਾ ਤਾਂ ਆ ਜਾਓਗੇ, ਪਰ ਇੱਥੇ ਤੁਹਾਨੂੰ ਕਿਸੇ ਨੇ ਵੀ ਰੋਟੀ ਆ ਜਿਹੜੀ ਤੁਹਾਡੇ ਬੈੱਡ 'ਤੇ ਨਹੀਂ ਆਉਣੀ। ਹਰ ਇੱਕ ਚੀਜ਼ ਹੈ ਤੁਹਾਨੂੰ ਆਪ ਬਣਾਉਣੀ ਪੈਣੀ ਆ। ਕੰਮ ਤੋਂ ਰਾਤ ਨੂੰ ਨੌ ਦਸ ਵਜੇ ਆਉਣਾ, ਫਿਰ ਆ ਕੇ ਕੁਕਿੰਗ ਕਰਨੀ ਅਤੇ ਫਿਰ ਗਿਆਰਾਂ ਬਾਰਾਂ ਵਜੇ ਤੱਕ ਹੈ ਸੌਣਾ। ਅਤੇ ਇਹ ਚੀਜ਼ਾਂ ਜੇ ਤੁਸੀਂ ਕਰ ਸਕਦੇ ਆ, ਫੇਰ ਹੀ ਕੈਨੇਡਾ ਆਓ ਜੇ, ਇਸ ਤੋਂ ਇਲਾਵਾ ਕੈਨੇਡਾ ਆਉਣ ਦਾ ਕੋਈ ਫਾਇਦਾ ਨਹੀਂ। ਤਾਂ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਕਿ ਮੇਰਾ ਇੱਕ ਦੋਸਤ ਹੈ ਜਿਹੜਾ ਕਿ ਜਿਹਨੇ ਵਿਚਾਰੇ ਨੇ ਕੈਨੇਡਾ ਵਿੱਚ ਕੁਛ ਨਹੀਂ ਕਰਿਆ, ਪੰਜਾਬ ਵਿੱਚ ਕੁਛ ਨਹੀਂ ਕਰਿਆ ਸੀ, ਤਾਂ ਉਹਨੂੰ ਹੁਣ ਕੈਨੇਡਾ ਦੀ ਜ਼ਿੰਦਗੀ ਹੈ ਨਾ ਜਿਹੜੀ, ਉਹ ਬਹੁਤ ਔਖੀ ਲੱਗਦੀ ਆ। ਪਹਿਲਾਂ ਤਾਂ ਉਹ ਪਤੰਦਰ ਕੀ ਆ, ਘਰੇ ਖਾਣਾ ਹੀ ਨਹੀਂ ਉਹਨੂੰ ਬਣਾਉਣਾ ਆਉਂਦਾ। ਕਿਸੇ ਨੂੰ ਵੀ ਨਹੀਂ ਆਉਣਾ ਆਉਂਦਾ ਹੁੰਦਾ ਇੱਥੇ ਖਾਣਾ ਬਣਾਉਣਾ, ਸਿੱਖਣਾ ਪੈਂਦਾ। ਮੈਨੂੰ ਵੀ ਨਹੀਂ ਆਉਂਦਾ ਸੀ, ਮੈਂ ਦਸ ਬਾਰਾਂ ਦਿਨ ਇੱਦਾਂ ਜਿਹੜਾ ਗਲਤ ਕੁਕਿੰਗ ਕਰਦਾ ਰਿਹਾ, ਕੱਚੀਆਂ ਪਿੱਲੀਆਂ ਰੋਟੀਆਂ ਲਾਉਂਦਾ ਰਿਹਾ, ਸਬਜ਼ੀ ਦਾਲ ਸਬਜ਼ੀ ਆ ਜਿਹੜੀ ਬੇਸਵਾਦੀ ਬਣਾਉਂਦਾ ਰਿਹਾ। ਪਰ ਹੌਲੀ ਹੌਲੀ ਕੀ ਆ, ਮੈਨੂੰ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਆਉਣ ਲੱਗ ਗਈਆਂ, ਥੋੜ੍ਹਾ ਬਹੁਤਾ ਯੂਟਿਊਬ ਤੋਂ ਸਿੱਖ ਲਿਆ, ਕਿਉਂਕਿ ਕਰਨਾ ਹੀ ਪੈਣਾ ਸੀਗਾ, ਜੇ ਨਾ ਕਰਦੇ ਤਾਂ ਫਿਰ ਰੋਟੀ ਕਿੱਦਾਂ ਖਾਂਦੇ। ਤਾਂ ਜੇ ਤੁਹਾਨੂੰ ਯਾਰ ਮਿਹਨਤ ਦਾ ਸ਼ੌਂਕ ਹੈ ਤਾਂ ਕੈਨੇਡਾ ਆ ਜਾਓ, welcome ਹੈ।